ਅੱਜ ਤੜਕੇ ਮੈਂ ਖੇਤ ਵੱਲ ਮਾਰਨ ਗਿਆ ਸੀ ਗੇੜਾ। ਧੰਨਵਾਦ ਉਹਨਾਂ ਸਾਰਿਆਂ ਦਾ ਵੀਡੀਓ ਵੇਂਦਾ ਜਿਹੜਾ ਜਿਹੜਾ। ਮਿੱਤਰੋ, ਥੋੜਾ ਜਿਹਾ ਰਹਿ ਗਿਆ ਮਾਮੇ ਦਾ ਝੋਨਾ, ਬਾਕੀ ਤਾਂ ਹੀ ਲਾ ਲਿਆ। ਮੋਟਰਸਾਈਕਲ 'ਚ ਪੈਟਰੋਲ ਘੱਟ ਸੀ, ਮੈਂ ਪੰਪ ਤੋਂ ਜਾ ਕੇ ਪਵਾ ਲਿਆ। ਪੈਟਰੋਲ ਪਵਾ ਕੇ ਟੈਂਕੀ ਦਾ ਮੈਂ ਢੱਕਣ ਕੀਤਾ ਬੰਦ। ਮਿੱਤਰੋ, ਸਵੇਰੇ ਛੇਤੀ ਉੱਠਿਆ ਕਰੋ, ਸੱਚੀ ਆਉਂਦਾ ਬੜਾ ਆਨੰਦ। ਖੇਤ ਵੱਲ ਗੇੜਾ ਮਾਰ ਕੇ ਮੈਂ ਮੋਟਰਸਾਈਕਲ ਘਰੇ ਲੈ ਗਿਆ। ਵਿਹਲਾ ਤੁਰਿਆ ਫਿਰਦਾ ਸੀ, ਮੈਂ ਜਾ ਕੇ ਡੇਅਰੀ 'ਚ ਬਹਿ ਗਿਆ। ਮਾਮਾ ਕਹਿੰਦਾ, ਕੋਈ ਕੰਮ ਕਰ ਲੈ, ਕਾਹਤੋਂ ਦਲਿੱਦਰ ਪਿਆ ਤੈਨੂੰ, ਟਰੈਕਟਰ 'ਚ ਤੇਲ ਪਾ ਦੇ, ਕਿੰਨੀ ਵਾਰੀ ਕਿਹਾ ਤੈਨੂੰ। ਮਿੱਤਰੋ, ਕੈਨੀ ਭਰ ਕੇ ਤੇਲ ਮੈਂ ਟਰੈਕਟਰ 'ਚ ਪਾ ਦਿੱਤਾ। ਉਦੋਂ ਬਾਅਦ ਮੈਂ ਡੰਗਰਾਂ ਨੂੰ ਪਾਣੀ ਵੀ ਡਾਹ ਦਿੱਤਾ। ਵੀਡੀਓ ਬੜੀ ਵਧੀਆ ਲੱਗਦੀ, ਕਮੈਂਟਾਂ 'ਚ ਲੋਕੀ ਕਹਿ ਕੇ ਗਏ। ਫਿਰ ਅਸੀਂ ਦੋਵੇਂ ਖੇਤ ਬਈਏ ਦੀ ਰੋਟੀ ਲੈ ਕੇ ਗਏ। ਅੱਜ ਮਿੱਤਰੋ ਮੌਸਮ ਹੋ ਗਿਆ ਮੀਂਹ ਵਾਲਾ, ਪਾਣੀ ਹੋ ਗਿਆ ਵਾਧੂ, ਅਸੀਂ ਜਨਰੇਟਰ ਨਹੀਂ ਚਲਾਇਆ ਬਾਹਲਾ। ਮਿੱਤਰੋ, ਕਿਵੇਂ ਲੱਗਦੀ ਵੀਡੀਓ ਕਮੈਂਟ ਕਰੋ ਵੱਧ ਤੋਂ ਵੱਧ। ਮੀਂਹ ਹੋ ਗਿਆ ਜੇ ਸ਼ੁਰੂ, ਅਸੀਂ ਪਨੀਰੀ ਹਾਥੀ ਤੇ ਲਿਆਂਦੀ ਲੱਦ। ਨੰਬਰਦਾਰ ਨੇ ਪਨੀਰੀ ਦੀਆਂ ਗੁੱਟੀਆਂ ਹਾਥੀ ਤੋਂ ਲਾਤੀਆਂ ਸਾਰੀਆਂ। ਇੱਧਰ ਬਈਆਂ ਨੇ ਚਲਾ ਚਲਾ ਵਾਹਣ ਚ ਮਾਰੀਆਂ। ਬਈਏ ਕਹਿੰਦੇ ਸੀ ਅੱਜ ਸਾਨੂੰ ਸਮੋਸੇ ਖਵਾਓ, ਅਸੀਂ ਸਮੋਸੇ ਲਿਆ ਕੇ ਦੇ ਦਿੱਤੇ। ਹੁਣ ਛੇਤੀ ਛੇਤੀ ਝੋਨਾ ਲਾਓ। ਮਾਮੇ ਨੇ ਕਿਹਾ ਲੇਬਰ ਨੂੰ ਛੱਡ ਆਈ ਝੋਨਾ ਲੱਗਣ ਤੋਂ ਬਾਅਦ। ਮਿੱਤਰੋ, ਜਦੋਂ ਟਰੈਕਟਰ ਚਲਾਉਣ ਵਾਲਾ ਕੰਮ ਕੋਈ ਦੱਸੇ, ਸੱਚੀ ਆਉਂਦਾ ਬੜਾ ਸਵਾਦ। ਹੁਣ ਤਾਂ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੂੰ ਵੀਡੀਓ ਦੂਜੀ ਵਾਰੀ ਟੱਕਰੀ ਏ। ਨਾਨਕੇ ਪਿੰਡ ਦੀ ਤਾਂ ਮਿੱਤਰੋ ਗੱਲ ਹੀ ਵੱਖਰੀ ਏ। ਮਿੱਤਰੋ, ਇੱਥੇ ਕੋਈ ਟੈਕਸ ਨਹੀਂ ਲੱਗਦਾ, ਜਿੰਨਾ ਮਰਜ਼ੀ ਹੱਸੋ। ਤੁਹਾਡੇ ਨਾਨਕੇ ਕਿੱਥੇ ਨੇ, ਕਮੈਂਟਾਂ 'ਚ ਦੱਸੋ। ਵੀਡੀਓ ਮਿੱਤਰੋ ਲੰਮੀ ਹੋ ਚਲੀ, ਚੰਗਾ ਮਿਲਦੇ ਆਂ ਫੇਰ। ਬਈਆਂ ਨੂੰ ਹੁਣ ਮੈਂ ਛੱਡ ਕੇ ਆਉਣਾ, ਕਹਿੰਦੇ ਹੋ ਰਹੀ ਹਮਕੋ ਦੇਰ।